ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸ਼੍ਰੋਮਣੀ ਭਗਤ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਅੱਜ ਪਿੰਡ ਪਿੰਡ, ਸ਼ਹਿਰ ਸ਼ਹਿਰ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸੇ ਸਬੰਧ ਦੇ ਵਿੱਚ ਅੱਜ ਪਿੰਡ ਕੰਬਾਲਾ, ਜੋ ਗਿਆਰਾਂ ਫੇਸ ਮੋਹਾਲੀ ਦੇ ਬਿਲਕੁਲ ਨੇੜੇ ਹੈ, ਇੱਥੇ ਵੀ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਸੋ ਇੱਥੇ ਸ੍ਰੀ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ ਨੇ, ਕੀਰਤਨ ਕੀਤੇ ਗਏ ਨੇ ਅਤੇ ਗੁਰੂ ਕੇ ਲੰਗਰ ਵੀ ਵਰਤਾਏ ਗਏ ਨੇ। ਜਿਵੇਂ ਕਿ ਇੱਥੇ ਜੋ ਸਾਬਕਾ ਸਿਹਤ ਮੰਤਰੀ ਸਰਦਾਰ ਬਲਬੀਰ ਸਿੰਘ ਸਿੱਧੂ, ਉਹਨਾਂ ਨੇ ਵੀ ਇੱਥੇ ਸ਼ਿਰਕਤ ਕੀਤੀ ਹੈ ਅਤੇ ਜੋ ਸਰਪੰਚ ਸਾਹਿਬ ਨੇ ਸਰਦਾਰ ਅਮਰੀਕ ਸਿੰਘ ਜੀ, ਉਹਨਾਂ ਦੇ ਵੱਲੋਂ ਉਹਨਾਂ ਦਾ ਸਵਾਗਤ ਵੀ ਕੀਤਾ ਗਿਆ ਅਤੇ ਧੰਨਵਾਦ ਵੀ ਕੀਤਾ ਗਿਆ। ਤੇ ਆਓ ਤੁਹਾਨੂੰ ਇਹ ਪੂਰੀ ਜਾਣਕਾਰੀ ਦਿਖਾਉਂਦੇ ਆ। ਇਹ ਜਾਣਕਾਰੀ ਦੇਖਣ ਦੇ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ।
ਸੋਭਾ ਬਾਣੀ ਨਾਨਕ ਗੁਣ ਨਾਮ ਸੁਖ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ।
ਹਾਂਜੀ।
ਗੁਣ ਗਾਵਾਂ ਕਰ ਕਿਰਪਾ ਤੇਰੇ ਗੁਣ ਗਾਵਾਂ। ਨਾਨਕ ਨਾਮ ਜਪਤ ਸੁਖ ਪਾਵਾਂ। ਨਾਨਕ ਨਾਮ ਜਪਤ ਸੁਖ ਪਾਵਾਂ। ਨਾਨਕ ਨਾਮ ਜਪਤ ਸੁਖ ਪਾਵਾ। ਨਾਨਕ ਨਾਮ ਜਪਤ ਸੁਖ ਪਾਵਾ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਤੂੰ ਵੱਡ ਦਾਤਾ ਅੰਤਰ ਜਾਮੀ, ਤੂੰ ਵੱਡ ਦਾਤਾ ਅੰਤਰ ਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਤੂੰ ਵੱਡ ਦਾਤਾ ਅੰਤਰ ਜਾਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ, ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ। ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ। ਨਾਨਕ ਦਾਸ ਮੁਖ ਤੇ ਬੋਲੇ, ਈਹਾ ਊਹਾ ਸੱਚ ਬੋਲੇ। ਜੋ ਮੰਗੈ ਠਾਕੁਰ ਸੋਈ ਸੋਈ ਦੇਵੈ, ਸੋਈ ਸੋਈ ਦੇਵੈ, ਸੋਈ ਸੋਈ ਦੇਵੈ।
ਵਾਹਿਗੁਰੂ। ਕਰਤਾ ਤੇਰਾ ਸਭ ਕੁਛ ਹੈ, ਸਦਾ ਸਿਫਤ ਸਾਲਾਹ ਤੇਰੀ। ਨਾਮ ਜਿਨ ਕੈ ਮਨ ਵਸਿਆ, ਕਹੈ ਨਾਨਕ ਸੱਚੇ ਸਾਹਿਬ। ਸਾਚਾ ਨਾਮ ਮੇਰਾ ਆਧਾਰੋ, ਸਚ ਨਾਮ ਆਧਾਰ ਤੇਰਾ। ਜਿਨ ਭੁਖਾਂ ਹਰ ਸ਼ਾਮ ਸੁਖ ਮਨ ਵਸਿਆ, ਜਿਨ ਇੱਛਾ ਸਦਾ ਕੁਰਬਾਨ ਕੀਤਾ ਗੁਰ ਵੇਟਾ। ਕਹੈ ਨਾਨਕ ਸੁਣੋ ਸੰਤੋ, ਸਾਚਾ ਨਾਮ ਮੇਰਾ ਆਧਾਰੋ। ਆਜੇ ਪੰਜ ਸ਼ਬਦ ਕਾਫ ਪਾਗੇ ਨਾਮ ਧਿਆਇਆ ਗਏ ਮੁਸ਼ਕਤ। ਨਾਨਕ ਤੇ ਮੁਖ ਉਜਲੇ, ਜਿਨੀ ਨਾਮ ਧਿਆਇਆ ਗਏ ਮੁਸ਼ਕਤ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਕਹੇ ਅਰਦਾਸ ਜੀਉ ਪਿੰਡ। ਤੁਮ ਮਾਤ ਪਿਤਾ ਹਮ, ਤੁਮਰੀ ਕਿਰਪਾ ਕੋਈ ਨ ਜਾਣੈ। ਪੁੱਛੇ ਤੇ ਸਗਲ ਸਮਗਰੀ ਤੁਮਰੈ, ਤੁਮ ਤੇ ਹੋਏ ਸੋ ਤੁਮਰੀ ਗਤ ਮਿਤ। ਨਾਨਕ ਦਾਸ ਤੁਧ ਆਗੈ ਅਰ ਜੀਉ ਪਿੰਡ ਸਭ। ਕਹੋ ਨਾਨਕ ਸਭ ਕੋਈ ਨਾਉ ਨ ਜਾਣੈ। ਜਪੋ ਜੀ ਵਾਹਿਗੁਰੂ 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 ਜੀ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਨੂੰ ਧਿਆਈਐ, ਜਿਨ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਕਰ ਨਾਉ ਨਿਧ ਆਵੇ ਧਾਏ। ਸਭ ਥਾਈ ਹੋਈ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਠ ਦੀ ਸੇਵਾ ਦੀ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਭਾਣੇ ਨੂੰ ਮਿੱਠਾ ਕਰਕੇ ਮੰਨਿਆ। ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਭਗਤਾਂ ਤੋਂ ਸਰਬੱਤ ਗੁਰਦੁਆਰਿਆਂ ਧਿਆਨ ਕਰਕੇ ਬੋਲੋ ਜੀ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਅੰਤਰਜਾਮੀ ਗੁਰਦੇਵ, ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ ਸਤਿਗੁਰੂ ਆਪ ਜੀਆਂ ਦੇ ਚਰਨਾਂ ਕਮਲਾਂ ਪਾਸ ਨਿਮਰਤਾ ਸਹਿਤ ਅਰਦਾਸਾਂ ਬੇਨਤੀਆਂ ਜੋੜਨੀਆਂ ਹਨ। ਕੰਬਾਲਾ ਨਗਰ ਦੀ ਸਮੂਹ ਸਾਧ ਸੰਗਤ ਵੱਲੋਂ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਧਰਮਸ਼ਾਲਾ ਦੇ ਵਿੱਚ ਭਗਤ ਰਵਿਦਾਸ ਜੀ ਮਹਾਰਾਜ ਜੀਆਂ ਦਾ ਜਨਮ ਦਿਹਾੜਾ ਹਰ ਸਾਲ ਦੀ ਤਰ੍ਹਾਂ ਸਤਿਗੁਰੂ ਜੀਓ ਆਪ ਜੀਆਂ ਦੀ ਕਿਰਪਾ ਰਹਿਮਤ ਦੁਆਰਾ ਸਾਰਿਆਂ ਸੰਗਤਾਂ ਨੇ ਮਿਲ ਜੁਲ ਕਰਕੇ ਮਨਾਇਆ ਹੈ। ਆਪ ਜੀਆਂ ਦੇ ਸੋਹਣੇ ਸਰੂਪ ਧਰਮਸ਼ਾਲਾ ਦੇ ਵਿੱਚ ਲਿਆ ਕਰਕੇ ਇਸ ਜਗ੍ਹਾ ਨੂੰ ਪਵਿੱਤਰ ਕਰਵਾਇਆ। ਆਪ ਜੀਆਂ ਦੀ ਰੱਬੀ ਬਾਣੀ ਸੁਖਮਨੀ ਸਾਹਿਬ ਜੀ ਦੇ ਜਾਪ ਹੋਏ, ਰੱਬੀ ਬਾਣੀ ਦੇ ਕੀਰਤਨ, ਆਪ ਜੀਆਂ ਦੇ ਦਰ ਦੀ ਵਡਿਆਈ ਗਾਈ ਹੈ। ਸਤਿਗੁਰੂ ਜਸ ਵਡਿਆਈ ਗਾਉਂਦੇ ਆ, ਬਾਣੀ ਦੇ ਜਾਪ ਕਰਦੇ ਆ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ, ਆਪ ਬਖਸ਼ਣ ਪਿਤਾ ਬਖਸ਼ ਲੋ, ਅਗਾਂਹ ਵਾਸਤੇ ਸੁਮੱਤ ਬਖਸ਼ਿਸ਼ ਕਰੋ ਜੀ। ਪੜ੍ਹੀ ਸੁਣੀ ਗੁਰਬਾਣੀ ਦਾ ਮਹਾਤਮ ਦਰ ਆਈਆਂ ਸੰਗਤਾਂ ਦੀ ਹਿਰਦਿਆਂ ਵਿੱਚ ਵਸਾਇਓ ਜੀ। ਸਤਿਗੁਰੂ ਜੀਓ, ਸਮੂਹ ਸੰਗਤਾਂ ਨੂੰ ਚੜ੍ਹਦੀਆਂ ਕਲਾ, ਸਭਨਾਂ ਦੇ ਪਰਿਵਾਰਾਂ ਨੂੰ ਸੁਖ ਬਖਸ਼ਿਸ਼ ਕਰਨੇ, ਕਾਰੋਬਾਰਾਂ ਵਿੱਚ ਸਭਨਾਂ ਦੇ ਚੜ੍ਹਦੀਆਂ ਕਲਾ, ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਮਨਾਇਆ ਗਿਆ ਹੈ। ਸਤਿਗੁਰੂ ਸਭਨਾਂ ਦੇ ਖਜ਼ਾਨੇ ਭੰਡਾਰੇ ਭਰਪੂਰ, ਕਾਲ ਲਾਜ ਰੱਖਣੇ ਦੀ ਬਖਸ਼ੀਆਂ ਭੰਡਾਰਿਆਂ ਵਿੱਚੋਂ ਪੰਚਾਮ੍ਰਿਤ ਕੜਾਹ ਪ੍ਰਸ਼ਾਦੀਆਂ ਦੇਗਾਂ ਹਾਜ਼ਰ, ਗੁਰੂ ਕਾ ਲੰਗਰ ਹਾਜ਼ਰ ਕਰੋ ਕਿਰਪਾ ਜੀ। ਕਰੀ ਪਾਕ ਸਾਲ ਸੋਧ ਪਵਿੱਤਰਾ, ਹੁਣ ਲਾਵ ਹੋ ਭੋਗ ਹਰਿ ਰਾਏ। ਆਪ ਜੀਆਂ ਕੋ ਭੋਗ ਲੱਗੇ, ਸਮੂਹ ਸੰਗਤ ਵਿੱਚ ਵਰਤੇ ਜੋ ਜੀਵ ਛਕੇ। ਸਤਨਾਮ ਸ੍ਰੀ ਵਾਹਿਗੁਰੂ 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 ਨਾਮ ਜਪੇ। ਕਰੋ ਕਿਰਪਾ ਜੀ, ਇਲਾਹੀ ਹੁਕਮ ਬਖਸ਼ਿਸ਼ ਕਰੋ, ਹੁਕਮਾਂ ਤੇ ਚੱਲਣ ਦੀ ਸੁਮੱਤ, ਸਰਬੱਤ ਦੇ ਕਾਰਜ ਰਾਸ ਦਿਓ ਅਸੀਸਾਂ ਜੋ ਮੰਗੈ ਠਾਕੁਰ ਆਪਣੇ ਤੇ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਮੂਹਾ ਸਚ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ
ਬੋਲੇ ਸੋ ਨਿਹਾਲ।
ਸਤਿ
ਸਤਿ ਸ੍ਰੀ ਅਕਾਲ।
ਸਤਿ
ਬੋਲੇ ਸੋ ਨਿਹਾਲ।
ਸਤਿ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਹਮ ਸਭ ਦੀਨ ਦਿਆਲ ਆਪਣੀ ਸਰਬ ਵਿਪਤਿ ਕਿਆ ਕੀਜੈ। ਬਚਨੀ ਤੋਰ ਬੋਲ ਮਨ ਮਾਨੈ, ਜਨ ਕੋ ਗੁਰ ਨ ਦੀਜੈ। ਹਉ ਬਲ ਬਲ ਜਾਉ ਰਵਈਆ ਕਾਰਣੇ, ਕਾਰਨ ਕਵਨ ਅਗੋਲ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਚਿਰ ਪਏ ਦਰਸ਼ਨ ਦੇਖੇ, ਬਹੁਤ ਜਨਮ ਵਿਛਰੇ ਥੇ, ਇਹ ਜਨਮ ਤੁਮਾਰੇ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ। ਸੁਖ ਹੋ ਕਰ ਗੁਰ ਸੇਵੀਐ, ਦਰਸ਼ਨ ਪਰਸੈ ਗੁਰੂ ਕੈ ਜਨਮ। ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਅਨੰਦ ਮੰਗਲ ਸੁਖ ਪਾਏ। ਸੰਤੋ ਰਾਮ ਨਾਮ ਸਿਮਰਿਐ, ਊਠ ਪਦਾਰਥ ਹਰ ਹਰ ਧਿਆਈਐ, ਅਨੰਦਨ ਸੋ ਕ੍ਰਿਤ ਕਰੀਐ। ਰਹਾਉ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਨੀ ਚਿਤ ਲਾਏ। ਉਸਤਤ ਕਰੋ ਸਦਾ ਪ੍ਰਭੂ ਆਪਣੇ, ਜਿਨ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੈਸਮੀਨ ਕੌਰ ਹੈ। ਮੇਰਾ ਨਾਮ ਮਹਿਕਪ੍ਰੀਤ ਕੌਰ ਹੈ। ਅੱਜ ਅਸੀਂ ਤੁਹਾਨੂੰ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਇੱਕ ਸ਼ਬਦ ਸੁਣਾਉਣ ਜਾ ਰਹੇ ਹਾਂ। ਘਰ ਛੇਤੀ ਧਰਤੀ ਤੇ ਭਾਗ ਲੱਗ ਪਏ, ਸੁੱਤੇ ਭਾਗ ਜਾਗ ਪਏ। ਸਾਰੇ ਪਾਸੇ ਖੁਸ਼ੀਆਂ ਦੇ ਵਾਜੇ ਵੱਜਦੇ ਤੇ ਪਟਾਲ ਸੱਜ ਗਏ। ਸਾਰੇ ਪਾਸੇ ਖੁਸ਼ੀਆਂ ਦੇ ਵਾਜੇ ਵੱਜਦੇ ਤੇ ਪਟਾਲ ਸੱਜ ਗਏ। ਘਰ ਸਾਡੇ ਕੀਜੇ ਚਿਹਰੇ ਤੇ ਵਾਰਿਆ ਰੱਬ ਦਾ ਪਿਆਰਿਆ। ਗੁਰੂ ਰਵਿਦਾਸ ਅਵਤਾਰ ਧਾਰਿਆ, ਹੋਈ ਜੈ ਜੈਕਾਰਿਆ। ਗੁਰੂ ਰਵਿਦਾਸ ਅਵਤਾਰ ਧਾਰਿਆ, ਹੋਈ ਜੈ ਜੈਕਾਰਿਆ। ਭਰ ਭਰ ਝੋਲੀਆਂ ਦੇ ਦੇਈ ਜਾਗਦੇ, ਜਾਪਦੇ ਨਾ ਖਾਲੀਏ। ਜਾਣਦਾ ਨਿਰਾਸੇ ਜਿਹੜੇ ਝੱਲੇ ਆਪਦੇ, ਲਿਆਉਂਦੇ ਜੋ ਸਵਾਲੀਏ। ਜਾਣਦਾ ਨਿਰਾਸੇ ਜਿਹੜੇ ਝੱਲੇ ਆਪਦੇ, ਲਿਆਉਂਦੇ ਜੋ ਸਵਾਲੀਏ। ਭੇਟਾ ਸਾਹਿਬ ਦੁੱਖ ਦਾ ਸੰਭਾਲ ਖੁਸ਼ੀ ਦੇ ਘਰ ਸਤਿਕਾਰਿਆ। ਗੁਰੂ ਰਵਿਦਾਸ ਅਵਤਾਰ ਧਾਰਿਆ, ਹੋਈ ਜੈ ਜੈਕਾਰਿਆ। ਗੁਰੂ ਰਵਿਦਾਸ ਅਵਤਾਰ ਧਾਰਿਆ, ਹੋਈ ਜੈ ਜੈਕਾਰਿਆ। ਖੁਸ਼ੀ ਵਿੱਚ ਕੀਰੇ ਜਾਤੀ ਲੱਖਪਤੀ ਦੀ ਛਾਤੀ ਵਾਰ ਵਾਰ ਐ। ਦਾਤਾ ਕਾਲੂ ਖੁੱਲੇ ਹੱਥੀ ਦਾਨ ਕਰਦੇ, ਭਰੇ ਹੀ ਭੰਡਾਰੇ ਐ। ਦਾਤਾ ਕਾਲੂ ਖੁੱਲੇ ਹੱਥੀ ਦਾਨ ਕਰਦੇ, ਭਰੇ ਹੀ ਭੰਡਾਰੇ ਐ। ਰੱਖੂ ਵਡਿਆਈਆਂ ਤੇ ਕਵਾਰ ਚੱਲਦੇ, ਕਰ ਪਾਇਆ ਪਾਰਿਐ। ਗੁਰੂ ਰਵਿਦਾਸ ਅਵਤਾਰ ਧਾਰਿਆ, ਹੋਈ ਜੈ ਜੈਕਾਰਿਆ। ਗੁਰੂ ਰਵਿਦਾਸ ਅਵਤਾਰ ਧਾਰਿਆ, ਹੋਈ ਜੈ ਜੈਕਾਰਿਆ। ਕਤਰਾਸੇ ਜ਼ਿਲ੍ਹੇ 'ਚ ਹੋਈ ਛੂਤ ਛਾਤ ਸੀ, ਜਿੱਥੇ ਹਿੰਦੂ ਰਹਿੰਦੇ ਸੀ। ਚੌਧਰਾਂ ਨੂੰ ਮੰਨਦੇ ਸੀ, ਮਾੜੀ ਜਾਤ ਸੀ, ਐਸੀ ਗੱਲ ਕਹਿੰਦੇ ਸੀ। ਰੱਬ ਜੀ ਦਾ ਕੀਤਾ ਇਹ ਉਪਕਾਰ ਐ, ਦਿੰਦਾ ਸਤਿਕਾਰ ਐ। ਗੁਰੂ ਰਵਿਦਾਸ ਅਵਤਾਰ ਧਾਰਿਆ, ਹੋਈ ਜੈ ਜੈਕਾਰ ਐ। ਗੁਰੂ ਰਵਿਦਾਸ ਅਵਤਾਰ ਧਾਰਿਆ, ਹੋਈ ਜੈ ਜੈਕਾਰ ਐ। ਗੁਰੂ ਰਵਿਦਾਸ ਅਵਤਾਰ ਧਾਰਿਆ, ਹੋਈ ਜੈ ਜੈਕਾਰ ਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਰੇ ਆ ਜਾ ਪਿਤਾ, ਆ ਜਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਾਬਾ ਜੀ, ਗਿਆਨੀ ਜੀ ਕਿੱਥੇ ਇੱਕ ਆ ਜਾਓ, ਆ ਜਾਓ, ਬਸ ਸਭ ਨੂੰ ਪਾਰ ਦੋ ਆਪ ਇੰਦਰ ਤੋਂ ਵੀ ਉਹ ਆ ਜਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵੀਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਰਿੰਦਰ ਆ ਜਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਰਿੰਦਰ।
ਬੋਲੇ ਸੋ ਨਿਹਾਲ।
ਲੈ ਬਈ, ਫੋਟੋ ਖਿੱਚ ਭਾਈ ਸਾਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਜੋ ਸਾਹਿਬ, ਅੱਜ ਪਿੰਡ ਕੰਬਾਲਾ ਦੇ ਵਿੱਚ ਆਏ ਹੋ, ਸ਼੍ਰੋਮਣੀ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ।
ਦੇਖੋ, ਉਹ ਸਦਾ ਅਮਰ ਹੈ, ਉਹਦੀ ਬਾਣੀ ਅਮਰ ਹੈ। ਕੁਛ ਲੋਕ ਭਾਵੇਂ ਸਾਡੇ ਵਿੱਚ ਜਿਸਮਾਨੀ ਤੌਰ ਤੇ ਨਾ ਰਹਿਣ, ਪਰ ਉਹਨਾਂ ਦੇ ਲਿਖੇ ਹੋਏ ਸ਼ਬਦ ਨੇ, ਅੱਖਰ ਨੇ, ਉਹ ਸਾਡੇ ਵਾਸਤੇ ਬਹੁਤ ਮਹਾਨ ਨੇ। ਔਰ ਜੋ ਉਹਨਾਂ ਨੇ ਉਸ ਸਮੇਂ ਦੇ ਉਸ ਵੇਲੇ ਦਾ ਜੋ ਪਖੰਡ ਸੀ, ਉਹਦੇ ਖਿਲਾਫ ਉਹਨਾਂ ਨੇ ਗੱਲਬਾਤ ਕੀਤੀ, ਉਹ ਬੜੀ ਹੀ ਸ਼ਲਾਘਾਯੋਗ ਹੈ। ਦੂਜੀ ਗੱਲ, ਅੱਜ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਇਕੱਲੇ ਇੱਥੇ ਕੰਬਾਲੇ ਪਿੰਡ 'ਚ ਨਹੀਂ, ਜਿੱਥੇ ਵੀ ਨਾਮ ਲੈਵਾ ਉਹਨਾਂ ਦਾ ਬੈਠਾ, ਹਿੰਦੁਸਤਾਨ ਸੰਸਾਰ 'ਚ ਬੈਠਾ ਹੈ, ਹਰ ਬੰਦਾ ਉਹਨੂੰ ਮਨਾ ਰਿਹਾ ਹੈ ਔਰ ਬਹੁਤ ਵੱਡੇ ਵੱਡੇ ਫੰਕਸ਼ਨ ਕੀਤੇ ਆ। ਹੁਣ ਮੈਂ ਤਕਰੀਬਨ ਸਵੇਰ ਦਾ ਹੁਣ ਸੱਤਵੀਂ ਜਗ੍ਹਾ ਹੈ ਤੇ ਹਾਲੇ ਮੈਂ ਦੋ ਤਿੰਨ ਜਗ੍ਹਾ ਹੋਰ ਜਾਣਾ ਹੈ, ਤੇ ਹਰ ਪਿੰਡ 'ਚ, ਹਰ ਨਗਰ 'ਚ, ਹਰ ਸ਼ਹਿਰ ਦੇ ਵਿੱਚ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਤੇ ਅੱਜ ਮੈਂ ਸਾਰੇ ਰਵਿਦਾਸ ਭਾਈਚਾਰੇ ਨੂੰ ਆਪਣੇ ਵੱਲੋਂ, ਪਰਿਵਾਰ ਵੱਲੋਂ, ਪਾਰਟੀ ਵੱਲੋਂ ਲੱਖ ਲੱਖ ਵਧਾਈ ਦਿੰਦਾ ਹਾਂ। ਤੇ ਖਾਸ ਕਰਕੇ ਜਿਹੜੇ ਇਹ ਗੁਰੂ ਸਾਹਿਬਾਨ ਸੀ ਜਾਂ ਭਗਤ ਸੀਗੇ, ਇਹ ਕਿਸੇ ਇੱਕ ਦੇ ਕਿਸੇ ਜਾਤੀ ਨਾਲ ਸੰਬੰਧ ਨਹੀਂ ਸੀ ਰੱਖਦੇ, ਇਹ ਸਮੁੱਚੇ ਮਾਨਵਤਾ ਵਾਸਤੇ ਕੰਮ ਮਾਨਵਤਾ ਵਾਸਤੇ ਕੰਮ ਕਰਦੇ ਸੀ। ਉਹਦੀ ਬਾਣੀ ਜਿਹੜੀ ਆ ਸਮੁੱਚੇ ਸਮਾਜ ਵਾਸਤੇ ਹੈ, ਤੇ ਇਸ ਕਰਕੇ ਉਸ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਵੱਡਾ ਜੋ ਸਥਾਨ ਦਿੱਤਾ ਗਿਆ ਤੇ ਅੱਜ ਹਰ ਜਗ੍ਹਾ ਤੇ ਉਹਨਾਂ ਦੀ ਮਹਿਮਾ ਹੋ ਰਹੀ ਹੈ। ਇਹ ਬੜੀ ਮੈਂ ਕਹਿੰਦਾ ਸਾਡੇ ਪੰਜਾਬ ਦੀ ਤੇ ਹਿੰਦੁਸਤਾਨ ਦੀ ਇੱਕ ਬਹੁਤ ਉਪਲਬਧੀ ਹੈ ਕਿ ਜਿਹਨੇ ਆਪਣੇ ਉਹਨਾਂ ਨੂੰ ਯਾਦ ਕਰਦੇ ਨੇ, ਜਿੰਨੇ ਵੀ ਪੀਰ ਗੁਰੂ ਸਾਹਿਬਾਨ ਨੇ, ਜਿਨ੍ਹਾਂ ਨੇ ਇਸ ਸਮਾਜ ਸੁਧਾਰ ਵਾਸਤੇ ਬਹੁਤ ਵੱਡਾ ਬੇੜਾ ਚੁੱਕਿਆ ਹੋਇਆ ਸੀ। ਤੇ ਇਹਨਾਂ ਕਹਿੰਦਾ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਵੱਲੋਂ, ਆਪਣੇ ਪਿੰਡ ਵ- ਪਿੰਡ ਵੱਲੋਂ ਸਰਦਾਰ ਬਲਬੀਰ ਸਿੰਘ ਸਿੱਧੂ ਸਾਬਕਾ ਸਿਹਤ ਮੰਤਰੀ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਕਿ ਸਾਡੇ ਹਰ ਪ੍ਰੋਗਰਾਮ ਦੇ ਵਿੱਚ ਭਾਵੇਂ ਬਾਬਾ ਵਾਲਮੀਕੀ ਦਾ ਹੋਵੇ, ਭਾਵੇਂ ਗੁਰੂ ਰਵਿਦਾਸ ਜੀ ਦਾ, ਜਿੱਦਾਂ ਮੇਰਾ ਵਾਹ ਪਿਆ ਦੋ ਹਜ਼ਾਰ ਤੋਂ ਕਦੇ ਵੀ ਮਿਸ ਨਹੀਂ ਕਰਿਆ। ਮੈਂ ਕਹਿੰਦਾ ਮੰਤਰੀ ਸਾਹਿਬ, ਤੁਸੀਂ ਇਸ ਤਰ੍ਹਾਂ ਅੰਦਰ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਕੰਬਾਲਾ ਵਿੱਚ ਅੱਜ ਬਾ- ਅਹ ਗੁਰੂ ਰਵਿਦਾਸ ਜੀ ਦੇ ਜਨਮ ਦਿਨ ਤੇ ਪਾਠ ਕਰਾਇਆ ਗਿਆ ਤੇ ਅਟੂਟ ਲੰਗਰ ਵਰਤ ਰਹੇ ਜੀ। ਸਾ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਡੇ ਮੈਂਬਰਾਂ ਵੱਲੋਂ ਤੁਹਾਨੂੰ ਬਹੁਤ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ ਹੋਣ। ਤੇ ਸਾਡੇ ਪਿੰਡ ਕੰਬਾਲੇ ਵਿੱਚ ਦੋ ਘੰਟੇ ਦੇ ਸੁਖਮਨੀ ਸਾਹਿਬ ਦੇ ਪਾਠ ਰੱਖੇ ਹੋਏ ਸੀ ਤੇ ਉਹ ਤੋਂ ਬਾਅਦ ਕੀਰਤਨ ਹੋਏ ਤੇ ਹੁਣ ਆਪਣਾ ਲ- ਲੰਗਰ ਵਰਤਾਏ ਜਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਅੱਜ ਅੱਜ ਸਾਡੇ ਪਿੰਡ ਵਿੱਚ ਰਵਿਦਾਸ ਜਯੰਤੀ ਹੈ ਤਾਂ ਅਸੀਂ ਸਾਰਿਆਂ ਅਸੀਂ
ਸਾਰਿਆਂ ਨੇ ਰਲ ਮਿਲ ਕੇ ਮਨਾਈ।
ਭੰਡਾਰਾ ਲਗਾਇਆ ਹੈ।
ਹੂੰ।
ਧੰਨਵਾਦ। ਸੇਵਾ ਵੀ ਕੀਤੀ ਹੈ।
ਅੱਬੂ ਬੋਲੋ।
ਪੂੜੇ, ਖੀਰ ਔਰ ਸਬਜ਼ੀ ਦੀ ਔਰ ਪ੍ਰਸ਼ਾਦਾ ਦੀ ਅਸੀਂ ਸੇਵਾ ਕੀਤੀ ਹੈ।
ਪੂੜੇ, ਖੀਰ
ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੋਲੋ, ਫਤਿਹ।
ਫਤਿਹ।
ਹਾਂ ਹਾਂ।
ਮੈਂ ਨਿਮਾਣੀ ਕਰਮਾ ਮਾਰੀ, ਕਾਸ਼ੀ ਵਾਲਿਆ ਮੈਨੂੰ ਸੰਭਾਲੋ। ਠੋਕਰਾਂ ਖਾਂਦੀ ਭਟਕਦੀ ਫਿਰਦੀ, ਸਤਿਗੁਰ ਜੀ ਚਰਨੀ ਲਾ ਲੋ, ਸਤਿਗੁਰ ਜੀ ਚਰਨੀ ਲਾ ਲੋ। ਮੀਰਾ ਵਾਂਗੂ ਮੈਨੂੰ ਤੁਸੀਂ ਤਾਰ ਦੋ, ਤਾਰ ਦੇਵੋ ਗੁਰੂ ਰਵਿਦਾਸ ਜੀ। ਕਰਦੀ ਰਹਾ ਮੈਂ ਤੁਹਾਡੀ ਬੰਦਗੀ, ਕਰ ਦੇਵੋ ਮੇਰੀ ਪੂਰੀ ਆਸ ਜੀ। ਮੀਰਾ ਵਾਂਗੂ ਮੈਨੂੰ ਤੁਸੀਂ ਤਾਰ ਦੋ, ਤਾਰ ਦੇਵੋ ਗੁਰੂ ਰਵਿਦਾਸ ਜੀ। ਤੁਹਾਡੇ ਨਾਮ ਦੀ ਚੜੀ ਖੁਮਾਰੀ, ਭੁੱਲ ਗਈ ਏ ਦੁਨੀਆ ਸਾਰੀ। ਮੈਂ ਝਾਲਾ ਬਾਈ ਦੇ ਵਾਂਗੂ ਬਣਨਾ ਚਾਹੁੰਦੀ ਹਾਂ ਪੁਜਾਰੀ। ਰੂਪਵਤੀ ਵਾਂਗੂ ਮੇਰੀ ਸੁਣ ਲਓ, ਸੁਣ ਲਓ ਮੇਰੀ ਅਰਦਾਸ ਜੀ। ਮੀਰਾ ਵਾਂਗੂ ਮੈਨੂੰ ਤੁਸੀਂ ਤਾਰ ਦੋ, ਤਾਰ ਦੇਵੋ ਗੁਰੂ ਰਵਿਦਾਸ ਜੀ। ਮੀਰਾ ਵਾਂਗੂ ਮੈਨੂੰ ਤੁਸੀਂ ਤਾਰ ਦੋ, ਤਾਰ ਦੇਵੋ ਗੁਰੂ ਰਵਿਦਾਸ ਜੀ।
ਧੰਨੋ ਦਾਈ ਨੇ ਨਾਮ ਤੇ ਆਇਆ, ਅੱਖੀਆਂ ਦਾ ਚਾਨਣ ਪਾਇਆ। ਕਰਮਾ ਬਾਈ ਨੂੰ ਤੁਸੀਂ ਸਤਿਗੁਰ ਜੀ ਫਿਰ ਆਪਣਾ ਦਰਸ਼ ਦਿਖਾਇਆ। ਮੇਰੇ ਉੱਤੇ ਮਿਹਰ ਹੁਣ ਕਰ ਦੋ, ਨਾਮ ਵਾਲੀ ਬਖਸ਼ੋ ਦਾਤ ਜੀ। ਮੀਰਾ ਵਾਂਗੂ ਮੈਨੂੰ ਤੁਸੀਂ ਤਾਰ ਦੋ, ਤਾਰ ਦੇਵੋ ਗੁਰੂ ਰਵਿਦਾਸ ਜੀ। ਮੀਰਾ ਵਾਂਗੂ ਮੈਨੂੰ ਤੁਸੀਂ ਤਾਰ ਦੋ, ਤਾਰ ਦੇਵੋ ਗੁਰੂ ਰਵਿਦਾਸ ਜੀ। ਸੁਣਿਆ ਏ ਅਮਰ ਹੋ ਜਾਂਦਾ, ਜੋ ਠੋਡਾ ਨਾਮ ਤੇ ਆਉਂਦਾ। ਅਮਰਜੀਤ ਧੀਮਾਨ ਵੀ ਰਹਿੰਦਾ, ਸਦਾ ਤੁਹਾਡੇ ਹੀ ਗੁਣ ਗਾਉਂਦਾ। ਡੇਰਾ ਬਾਬਾ ਨਾਨਕ ਵਾਲਾ ਵੀ ਬਣਨਾ ਚਾਹੁੰਦਾ ਏ ਤੁਹਾਡਾ ਦਾਸ ਜੀ। ਮੀਰਾ ਵਾਂਗੂ ਮੈਨੂੰ ਤੁਸੀਂ ਤਾਰ ਦੋ, ਤਾਰ ਦੇਵੋ ਗੁਰੂ ਰਵਿਦਾਸ ਜੀ। ਮੀਰਾ ਵਾਂਗੂ ਮੈਨੂੰ ਤੁਸੀਂ ਤਾਰ ਦੋ, ਤਾਰ ਦੇਵੋ ਗੁਰੂ ਰਵਿਦਾਸ ਜੀ।
ਉਹ ਤਾਂ ਸਿੱਧ ਪੀਰ ਹੋ ਗਏ, ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ।
ਭਾਈ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਜਿਨ੍ਹਾਂ ਸੁਣ ਲਈ
ਜਿਨ੍ਹਾਂ ਸੁਣ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਉਹ ਤਾਂ ਸਿੱਧ ਪੀਰ ਹੋ ਗਏ, ਜਿਨ੍ਹਾਂ ਸੁਣ ਲਈ।